ਵੱਡਾ ਹਾਦਸਾ, ਸਵਾਰੀਆਂ ਨਾਲ ਭਰੀ ਬੱਸ ਸੀ, ਹਾਦਸੇ ਤੋਂ ਬਾਅਦ ਮਚ ਗਿਆ ਚੀਕ ਚਿਹਾੜਾ। ਤਾਂ ਪੰਜਾਬ ਦੇ ਵਿੱਚ ਦਿਨੋਂ ਦਿਨ ਐਕਸੀਡੈਂਟ, ਵੱਡੇ ਹਾਦਸੇ ਹਰ ਦਿਨ ਦੇਖਣ ਨੂੰ ਮਿਲ ਰਹੇ ਨੇ, ਇਹਨਾਂ ਦੇ ਵਿੱਚ ਇਜ਼ਾਫਾ ਹੁੰਦਾ ਹੋਇਆ ਨਜ਼ਰ ਆ ਰਿਹਾ। ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਇੱਕ ਫੋਰਸ ਤਿਆਰ ਕੀਤੀ ਗਈ ਆ, ਸੜਕਾਂ ਦੇ ਉੱਤੇ ਐਸਐਸਐਫ ਫੋਰਸ ਜਿਹੜੀ ਲਗਾ ਦਿੱਤੀ ਆ, ਸੜਕ ਸੁਰੱਖਿਆ ਫੋਰਸ, ਜਿੱਥੇ ਜਿੱਥੇ ਵੀ ਕਿਤੇ ਹਾਦਸਾ ਹੁੰਦਾ ਤਾਂ ਉਹ ਫੋਰਸ ਪੰਜ ਮਿੰਟਾਂ ਦੇ ਵਿੱਚ ਪਹੁੰਚ ਜਾਂਦੀ ਆ ਗੱਡੀ ਲੈ ਕੇ। ਸਭ ਤੋਂ ਪਹਿਲਾਂ ਉਹਨਾਂ ਨੂੰ ਟ੍ਰੀਟਮੈਂਟ ਵੀ ਦਿੱਤਾ ਜਾਂਦਾ, ਜੇਕਰ ਕੋਈ ਜ਼ਿਆਦਾ ਜ਼ਖਮੀ ਹੁੰਦਾ ਉਸ ਨੂੰ ਹਸਪਤਾਲ ਦੇ ਵਿੱਚ ਵੀ ਉਸੇ ਗੱਡੀ ਦੇ ਵਿੱਚ ਪਾ ਕੇ ਛੱਡਿਆ ਜਾਂਦਾ। ਪਰ ਅੱਜ ਇੱਕ ਨਿੱਜੀ ਬੱਸ ਦਾ ਜਿਹੜਾ ਆ ਐਕਸੀਡੈਂਟ ਹੋਇਆ। ਬੱਸ ਦੇ ਕੰਡਕਟਰ ਤੇ ਹੋਰਾਂ ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ ਕਿ ਅੰਮ੍ਰਿਤਸਰ ਤੋਂ ਪਠਾਨਕੋਟ ਜਾ ਰਹੇ ਸੀ ਨਿੱਜੀ ਕੰਪਨੀ ਦੀ ਇਹ ਪ੍ਰਾਈਵੇਟ ਜਿਹੜੀ ਬੱਸ, ਧਾਰੀਵਾਲ ਰਣੀਆਂ ਬਾਈਪਾਸ ਤੇ ਤਰੀਜਾ ਨਗਰ ਦੇ ਕੋਲ ਪਹੁੰਚੀ ਤਾਂ ਮਗਰੋਂ ਆ ਰਹੇ ਇੱਕ ਟਰੱਕ ਨੇ ਉਸ ਨੂੰ ਸਾਈਡ ਮਾਰ ਦਿੱਤੀ। ਸਵਾਰੀਆਂ ਦੇ ਨਾਲ ਭਰੀ ਹੋਈ ਸੀ ਬੱਸ, ਬੱਸ ਰੁੱਖ ਦੇ ਨਾਲ ਜਾ ਕੇ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਸਵਾਰੀਆਂ ਦਾ ਹਾਲਾਂਕਿ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਬੱਸ ਦਾ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਤਾਂ ਪੂਰੀ ਗੱਲਬਾਤ ਜਿਹੜੀ ਆ ਡਰਾਈਵਰ ਕੰਡਕਟਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਸੁਣਾਉਣੇ ਤੁਹਾਨੂੰ।
ਕੀ ਨਾਂ ਜੀ ਆਪਣਾ, ਕੀ ਮਸਲਾ ਐਕਸੀਡੈਂਟ ਹੋਇਆ ਜੀ?
ਮ- ਮੇਰਾ ਨਾਮ ਹਰਿੰਦਰ ਸਿੰਘ ਹੀ ਆ, ਮੈਂ ਸਾਨੀ ਬੱਸ ਦਾ ਅੱਡਾ ਇੰਚਾਰਜ। ਗੱਡੀ ਜੀ ਵੀ ਬਟਾਲਿਓ ਚੱਲ ਕੇ ਆ ਰਹੀ ਹੈ ਜੀ ਧਾਰੀਵਾਲ ਤੋਂ, ਜਦੋਂ ਰਣੀਆ ਬਾਈਪਾਸ ਲਾਗੇ ਗੱਡੀ ਤਾਂ ਚੜੀ ਆ ਮੇਨ ਰੋਡ ਦੇ ਉੱਪਰ, ਪਿੱਛੋਂ ਬਾਈਪਾਸ ਤੋਂ ਤੇਜ਼ ਰਫ਼ਤਾਰ ਨਾਲ ਟਰੱਕ ਆ ਰਿਹਾ ਸੀ, ਉਹਨੇ ਆ ਕੇ ਗੱਡੀ ਨੂੰ ਟੱਕਰ ਮਾਰੀ, ਗੱਡੀ ਬੇਕਾਬੂ ਹੋ ਕੇ ਜੀ ਟਰੈਕਟਰ ਦੇ ਵਿੱਚ ਆ ਕੇ ਵੱਜੀ ਹੈ ਜੀ। ਬਾਕੀ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਜੋ ਟਰੱਕ ਦਾ ਅਹ, ਬੱਸ ਦਾ ਤੇ ਉਹ ਟਰੈਕਟਰ ਦਾ ਨੁਕਸਾਨ ਹੋਇਆ ਜੀ। ਬਾਕੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਸਵਾਰੀਆਂ ਬਚ ਗਈਆਂ ਸਭ?
ਸਵਾਰੀਆਂ ਸਭ ਸੇਫ ਆ ਜੀ, ਸਵਾਰੀਆਂ ਬਕਾਇਦਾ ਦੂਸਰੀ ਗੱਡੀ 'ਚ ਬਿਠਾ ਕੇ ਭੇਜਤੀਆਂ ਜੀ।
ਟਿੱਪਰ ਵਾਲਾ ਫੜਿਆ ਗਿਆ ਕਿ ਜਾਂ
ਨਹੀਂ ਜੀ, ਟਿੱਪਰ ਵਾਲਾ ਫਰਾਰ ਹੋ ਗਿਆ ਜੀ, ਉਹਦੇ ਮਗਰ ਬੇਅੰਤ ਕਾਲਜ ਤੱਕ ਗੱਡੀ ਗਈ ਆ, ਪਰ ਉਹ ਪਤਾ ਨਹੀਂ ਜਾਂ ਤੇ ਉਹਨੇ ਕਿਸੇ ਪਿੰਡ ਨੂੰ ਗੱਡੀ ਪਾਲੀ ਆ, ਕਿਉਂਕਿ ਉਹਨੂੰ ਪਤਾ ਸੀ ਵੀ ਅੱਗੇ ਬੱਬਰੀ ਬਾਈਪਾਸ ਤੇ ਨਾਕਾ ਵਾ।
ਬੱਸ ਜਾ ਕਿੱਥੇ ਰਹੀ ਹੈ?
ਬੱਸ ਪਠਾਨਕੋਟ ਜਾ ਰਹੀ, ਅੰਮ੍ਰਿਤਸਰੋਂ ਚੱਲ ਕੇ ਆ ਰਹੀ ਜੀ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਹਾਂਜੀ, ਸਾਨੀ ਬੱਸ ਦੇ ਕੰਡਕਟਰ ਜੀ, ਕੀ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜੀ?
ਹਾਂਜੀ ਹਾਂਜੀ। ਇਹ ਸਾਰਾ ਧਾਰੀਵਾਲ ਤੋਂ ਨਿਕਲਿਆ ਜੀ, ਬਾਈਪਾਸ ਤੇ ਗੱਡੀ ਚੜ ਰਹੀ ਆ, ਉਧਰੋਂ ਬਾਰ-ਬਾਰ ਟਿੱਪਰ ਆ ਰਿਹਾ ਜੀ ਬਹੁਤ ਸਪੀਡ 'ਚ। ਜੋ ਗੱਡੀ ਬਿਲਕੁਲ ਸਾਹਮਣੇ ਆ ਗਈ ਆ, ਉਹਨੇ ਪਿੱਛੋਂ ਅਗਲੇ ਪਾਸੇ ਮੂੰਹ ਨਾਲ ਮੂੰਹ ਮਾਰਿਆ। ਜਦੋਂ ਗੱਡੀ ਮੂੰਹ ਨਾਲ ਮੂੰਹ ਲੱਗਾ, ਗੱਡੀ ਧੱਕੇ ਨਾਲ ਥੱਲੇ ਲੱਗੀ। ਇੰਨਾ ਚੰਗਾ ਹੀ ਗਾੜੀ ਰੋਕਿਆ ਗਿਆ, ਰੁੱਖ ਨਾਲ ਟੱਚ ਕਰਕੇ ਗੱਡੀ ਡੱਕੀ ਗਈ ਹੈ ਤੇ ਸਵਾਰੀ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਸਵਾਰੀਆਂ ਬਿਲਕੁਲ ਸੇਫ ਆ ਤੇ ਦੂਜੀ ਗੱਡੀ ਸਵਾਰੀਆਂ ਬਹਾ ਕੇ ਭੇਜ ਦਿੱਤੀ ਆ।
ਕੀ ਨਾਂ ਜੀ ਆਪਣਾ, ਕੀ ਮਸਲਾ ਐਕਸੀਡੈਂਟ ਹੋਇਆ ਜੀ?
ਮ- ਮੇਰਾ ਨਾਮ ਹਰਿੰਦਰ ਸਿੰਘ ਹੀ ਆ, ਮੈਂ ਸਾਨੀ ਬੱਸ ਦਾ ਅੱਡਾ ਇੰਚਾਰਜ। ਗੱਡੀ ਜੀ ਵੀ ਬਟਾਲਿਓ ਚੱਲ ਕੇ ਆ ਰਹੀ ਹੈ ਜੀ ਧਾਰੀਵਾਲ ਤੋਂ, ਜਦੋਂ ਰਣੀਆ ਬਾਈਪਾਸ ਲਾਗੇ ਗੱਡੀ ਤਾਂ ਚੜੀ ਆ ਮੇਨ ਰੋਡ ਦੇ ਉੱਪਰ, ਪਿੱਛੋਂ ਬਾਈਪਾਸ ਤੋਂ ਤੇਜ਼ ਰਫ਼ਤਾਰ ਨਾਲ ਟਰੱਕ ਆ ਰਿਹਾ ਸੀ, ਉਹਨੇ ਆ ਕੇ ਗੱਡੀ ਨੂੰ ਟੱਕਰ ਮਾਰੀ, ਗੱਡੀ ਬੇਕਾਬੂ ਹੋ ਕੇ ਜੀ ਟਰੈਕਟਰ ਦੇ ਵਿੱਚ ਆ ਕੇ ਵੱਜੀ ਹੈ ਜੀ। ਬਾਕੀ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਜੋ ਟਰੱਕ ਦਾ ਅਹ, ਬੱਸ ਦਾ ਤੇ ਉਹ ਟਰੈਕਟਰ ਦਾ ਨੁਕਸਾਨ ਹੋਇਆ ਜੀ। ਬਾਕੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਸਵਾਰੀਆਂ ਬਚ ਗਈਆਂ ਸਭ?
ਸਵਾਰੀਆਂ ਸਭ ਸੇਫ ਆ ਜੀ, ਸਵਾਰੀਆਂ ਬਕਾਇਦਾ ਦੂਸਰੀ ਗੱਡੀ 'ਚ ਬਿਠਾ ਕੇ ਭੇਜਤੀਆਂ ਜੀ।
ਟਿੱਪਰ ਵਾਲਾ ਫੜਿਆ ਗਿਆ ਕਿ ਜਾਂ
ਨਹੀਂ ਜੀ, ਟਿੱਪਰ ਵਾਲਾ ਫਰਾਰ ਹੋ ਗਿਆ ਜੀ। ਉਹਦੇ ਮਗਰ ਬੇਅੰਤ ਕਾਲਜ ਤੱਕ ਗੱਡੀ ਗਈ ਆ, ਪਰ ਉਹ ਪਤਾ ਨਹੀਂ ਜਾਂ ਤੇ ਉਹਨੇ ਕਿਸੇ ਪਿੰਡ ਨੂੰ ਗੱਡੀ ਪਾਲੀ ਆ, ਕਿਉਂਕਿ ਉਹਨੂੰ ਪਤਾ ਸੀ ਵੀ ਅੱਗੇ ਬੱਬਰੀ ਬਾਈਪਾਸ ਤੇ ਨਾਕਾ ਵਾ।
ਬੱਸ ਜਾ ਕਿੱਥੇ ਰਹੀ ਹੈ?
ਬੱਸ ਪਠਾਨਕੋਟ ਜਾ ਰਹੀ, ਅੰਮ੍ਰਿਤਸਰੋਂ ਚੱਲ ਕੇ ਆ ਰਹੀ ਜੀ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਹਾਂਜੀ, ਸਾਨੀ ਬੱਸ ਦੇ ਕੰਡਕਟਰ ਜੀ?
ਹਾਂਜੀ ਹਾਂਜੀ।
ਕੀ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜੀ?
ਇਹ ਸਾਰਾ ਧਾਰੀਵਾਲ ਤੋਂ ਨਿਕਲਿਆ ਜੀ, ਬਾਈਪਾਸ ਤੇ ਗੱਡੀ ਚੜ ਰਹੀ ਆ, ਉਧਰੋਂ ਬਾਰ-ਬਾਰ ਟਿੱਪਰ ਆ ਰਿਹਾ ਜੀ ਬਹੁਤ ਸਪੀਡ 'ਚ। ਜੋ ਗੱਡੀ ਬਿਲਕੁਲ ਸਾਹਮਣੇ ਆ ਗਈ ਆ, ਉਹਨੇ ਪਿੱਛੋਂ ਅਗਲੇ ਪਾਸੇ ਮੂੰਹ ਨਾਲ ਮੂੰਹ ਮਾਰਿਆ। ਜਦੋਂ ਗੱਡੀ ਮੂੰਹ ਨਾਲ ਮੂੰਹ ਲੱਗਾ, ਗੱਡੀ ਧੱਕੇ ਨਾਲ ਥੱਲੇ ਲੱਗੀ। ਇੰਨਾ ਚੰਗਾ ਹੀ ਗਾੜੀ ਰੋਕਿਆ ਗਿਆ, ਰੁੱਖ ਨਾਲ ਟੱਚ ਕਰਕੇ ਗੱਡੀ ਡੱਕੀ ਗਈ ਹੈ ਤੇ ਸਵਾਰੀ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਸਵਾਰੀਆਂ ਬਿਲਕੁਲ ਸੇਫ ਆ ਤੇ ਦੂਜੀ ਗੱਡੀ ਸਵਾਰੀਆਂ ਭਾ ਕੇ ਭੇਜ ਦਿੱਤੀਆਂ। ਹਾਂਜੀ।
ਤਾਂ ਤੁਸੀਂ ਸੁਣਿਆ, ਤੇਜ਼ ਰਫ਼ਤਾਰ ਜਿਹੜੀ ਹੁੰਦੀ ਆ ਅਕਸਰ ਕਿਸੇ ਨਾ ਕਿਸੇ ਘਟਨਾ ਨੂੰ ਸੱਦਾ ਦੇ ਰਹੀ ਹੁੰਦੀ ਆ। ਕਈ ਗੱਡੀਆਂ ਦੇ ਪਿੱਛੇ, ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ। ਵਾਕਈ ਹੀ ਤੇਜ਼ ਰਫ਼ਤਾਰ ਜਿਹੜੀ ਆ ਉਹ ਮੌਤ ਦੀ ਤਿਆਰੀ ਕਰ ਰਹੀ ਹੁੰਦੀ ਆ, ਕਿਉਂਕਿ ਹਾਦਸਾ ਹੁੰਦਾ, ਮੌਤ ਇਹ ਨਹੀਂ ਕਿ ਜਿਸ ਦੀ ਗੱਡੀ ਦੀ ਤੇਜ਼ ਰਫ਼ਤਾਰ ਹੁੰਦੀ ਆ, ਮੌਤ ਉਸ ਦੀ ਵੀ ਹੋ ਜਾਂਦੀ ਆ ਜਿਸ ਦੇ ਨਾਲ ਟਕਰਾ ਜਾਂਦੀ ਆ। ਕਈ ਵਾਰ ਤੇਜ਼ ਰਫ਼ਤਾਰ ਵਾਲਾ ਬਚ ਜਾਂਦਾ ਪਰ ਦੂਜਿਆਂ ਨੂੰ ਦਰੜ ਕੇ ਲੰਘ ਜਾਂਦਾ। ਤਾਂ ਵਾਕਈ ਹੀ ਇਸ ਤਰੀਕੇ ਦੀਆਂ ਘਟਨਾ ਰੋਜ਼ ਦੇਖਦੇ ਆ, ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ ਘਟਨਾਵਾਂ। ਤਾਂ ਬਾਰ-ਬਾਰ ਹਰ ਕੋਈ ਅਪੀਲ ਕਰਦਾ, ਸਾਈਨ ਬੋਰਡ ਲਗਾਏ ਹੋਏ ਨੇ, ਤੇਜ਼ ਸਪੀਡ ਦੇ ਜਿਹੜੇ ਚਲਾਨ ਤੱਕ ਵੀ ਕੀਤੇ ਜਾਂਦੇ ਨੇ, ਪਰ ਇਸ ਦੇ ਬਾਵਜੂਦ ਵੀ ਲੋਕ ਆਪਣੀ ਤੇ ਦੂਜਿਆਂ